ਹਾਂਜੀ, welcome to Punjab knowledge point. ਸਵਾਗਤ ਹੈ ਤੁਹਾਡਾ ਆਪਣੇ ਚੈਨਲ Punjab knowledge point ਤੇ। ਅੱਜ ਅਸੀਂ ਤੁਹਾਨੂੰ ਜੋ ਟੌਪਿਕ ਕਰਵਾਉਣ ਜਾ ਰਹੇ ਹਾਂ, gk ਦਾ ਟੌਪਿਕ ਹੈ ਜੀ, ਜੋ ਕਿ Budh dhram ਨਾਲ ਰਿਲੇਟਡ ਹੈ। ਠੀਕ ਹੈ ਜੀ। ਆਪਾਂ ਤੁਹਾਨੂੰ ਜੋ ਵੀ ਕੁਐਸਚਨ ਕਰਵਾ ਰਹੇ ਹਾਂ, ਇਹ ਕੁਐਸਚਨ ਬਹੁਤ ਹੀ ਇੰਪੋਰਟੈਂਟ ਨੇ। ਆਪਾਂ ਕੋਈ ਵੀ ਕੰਪੀਟੀਟਿਵ ਐਗਜ਼ਾਮ ਦਿੰਦੇ ਹਾਂ, ਉਹਨਾਂ ਦੇ ਵਿੱਚ ਇਹਨਾਂ ਕੁਐਸਚਨ ਦੇ ਵਿੱਚੋਂ ਬਹੁਤ ਸਾਰੇ ਕੁਐਸਚਨ ਜਿਹੜੇ ਪੁੱਛੇ ਜਾਂਦੇ ਨੇਗੇ। ਠੀਕ ਹੈ ਜੀ। ਆਪਾਂ ਆਪਣਾ ਟਾਈਮ ਵੇਸਟ ਨਹੀਂ ਕਰਦੇ, ਕੁਐਸਚਨ ਪੜ੍ਹਦੇ ਹਾਂ। ਦੇਖੋ ਧਿਆਨ ਨਾਲ। ਪਹਿਲਾ ਪ੍ਰਸ਼ਨ ਦੇਖੋ ਜੀ। ਪਹਿਲਾ ਪ੍ਰਸ਼ਨ ਕੀ ਕਹਿੰਦਾ? ਕਹਿੰਦਾ ਗੌਤਮ ਬੁੱਧ ਦਾ ਬਚਪਨ ਦਾ ਨਾਂ ਕੀ ਸੀਗਾ? ਸਭ ਨੂੰ ਪਤਾ ਹੀ ਹੋਊ, ਪੜ੍ਹਿਆ ਵੀ ਆਪਾਂ ਛੋਟੀਆਂ ਕਲਾਸਾਂ ਦਸਵੀਂ ਤੱਕ ਆਮ ਪੜ੍ਹਦੇ ਹੀ ਰਹੇ ਹਾਂ, ਹਨਾ। ਗੌਤਮ ਬੁੱਧ ਦਾ ਬਚਪਨ ਦਾ ਨਾਮ ਸੀ ਜੀ, ਆਪਸ਼ਨ ਦੇਖ ਲਿਆ, ਇਹਦਾ ਕਰੈਕਟ ਆਨਸਰ ਹੈ ਬੀ ਆਪਸ਼ਨ, ਸਿਧਾਰਥ। ਠੀਕ ਹੈ ਜੀ। ਹਾਂਜੀ, ਨੈਕਸਟ ਕੁਐਸਚਨ ਕਰਦੇ ਹਾਂ ਜੀ ਹੁਣ ਆਪਾਂ। ਆਪਣਾ ਨੈਕਸਟ ਕੁਐਸਚਨ ਹੈ ਜੀ, ਦੇਖੋ, ਗੌਤਮ ਬੁੱਧ ਦਾ ਜਨਮ ਕਿੱਥੇ ਹੋਇਆ ਸੀ? ਗੌਤਮ ਬੁੱਧ ਦਾ ਜਨਮ ਆ ਜਿਹੜਾ ਕਿੱਥੇ ਹੋਇਆ ਸੀ, ਇਹ ਵੀ ਪਤਾ ਹੀ ਹੋਊ ਸਭ ਨੂੰ। ਆਪਸ਼ਨ ਤੁਸੀਂ ਦੇਖ ਸਕਦੇ ਹੋ। ਇਹਦਾ ਕਰੈਕਟ ਆਨਸਰ ਹੈ ਜੀ ਬੀ ਆਪਸ਼ਨ, ਲੁੰਬਿਨੀ। ਇੱਕ ਗੱਲ ਹੋਰ ਧਿਆਨ ਰੱਖਿਓ ਵੀ ਤੁਸੀਂ ਨਾ ਪਹਿਲਾਂ ਆਪ ਕਰਨ ਦੀ ਕੋਸ਼ਿਸ਼ ਕਰਿਆ ਕਰੋ, ਆਨਸਰ ਬਾਅਦ ਦੇ ਵਿੱਚ ਦੇਖਿਆ ਕਰੋ। ਠੀਕ ਹੈ। ਵੀਡੀਓ ਨੂੰ ਪੌਜ਼ ਕਰਕੇ ਪਹਿਲਾਂ ਆਪ ਕਰਕੇ ਦੇਖਿਆ ਕਰੋ ਵੀ ਸਾਡਾ ਸਹੀ ਹੈ, ਕਿੰਨਾ ਕੁ ਅਸੀਂ ਸਹੀ ਕਰ ਸਕਦੇ ਆਂਗੇ। ਠੀਕ ਹੈ। ਹਾਂਜੀ, ਨੈਕਸਟ ਕੁਐਸਚਨ ਦੇਖਦੇ ਹਾਂ ਜੀ। ਗੌਤਮ ਬੁੱਧ ਨੂੰ ਗਿਆਨ ਦੀ ਪ੍ਰਾਪਤੀ ਜਿਹੜੀ ਕਿੱਥੇ ਹੋਈ ਸੀ? ਗੌਤਮ ਬੁੱਧ ਨੂੰ ਗਿਆਨ ਦੀ ਪ੍ਰਾਪਤੀ ਕਿੱਥੇ ਹੋਈ ਸੀ? ਇਹ ਵੀ ਸਭ ਨੂੰ ਪਤਾ ਹੀ ਹੋਣਾ। ਹਾਂਜੀ, ਇਹਦਾ ਕਰੈਕਟ ਆਨਸਰ ਹੈ ਜੀ ਸੀ ਆਪਸ਼ਨ, ਬੋਧ ਗਿਆ ਦੇ ਵਿੱਚ ਹੋਈ ਸੀ ਗਿਆਨ ਦੀ ਪ੍ਰਾਪਤੀ ਗੌਤਮ ਬੁੱਧ ਨੂੰ ਜੀ। ਠੀਕ ਹੈ। ਹਾਂਜੀ, ਨੈਕਸਟ ਕੁਐਸਚਨ ਕਰਦੇ ਹਾਂ ਜੀ। ਬੁੱਧ ਨੇ ਆਪਣਾ ਪਹਿਲਾ ਉਪਦੇਸ਼ ਆ ਜਿਹੜਾ ਕਿੱਥੇ ਦਿੱਤਾ ਸੀ? ਬੁੱਧ ਨੇ ਆਪਣਾ ਪਹਿਲਾ ਉਪਦੇਸ਼ ਕਿੱਥੇ ਦਿੱਤਾ ਸੀ ਜੀ? ਇਹ ਵੀ ਪਤਾ ਹੋਊ ਸਭ ਨੂੰ ਜੀ। ਇਹਦਾ ਕਰੈਕਟ ਆਨਸਰ ਹੈ ਜੀ ਸੀ ਆਪਸ਼ਨ, ਸਾਰਨਾਥ। ਠੀਕ ਹੈ ਜੀ। ਹਾਂਜੀ, ਨੈਕਸਟ ਕੁਐਸਚਨ ਦੇਖਦੇ ਹਾਂ ਜੀ। Budh dhram ਦੇ ਤ੍ਰਿਪਿਟਕ, ਤ੍ਰਿਪਿਟਕ, ਤ੍ਰੀ ਦਾ ਮਤਲਬ ਪਤਾ ਸਭ ਨੂੰ ਵੀ ਤਿੰਨ, ਹਨਾ। ਤ੍ਰਿਪਿਟਕ ਵਿੱਚ ਕਿਹੜੇ ਤਿੰਨ ਮੁੱਖ ਗ੍ਰੰਥ ਸ਼ਾਮਲ ਹਨ? ਹਾਂਜੀ, ਇਹਦਾ ਕਰੈਕਟ ਆਨਸਰ ਕੀ ਹੋਊਗਾ? ਆਪਸ਼ਨ ਦੇਖ ਸਕਦੇ ਹੋ ਤੁਸੀਂ। ਕਰੈਕਟ ਆਨਸਰ ਹੈ ਜੀ ਏ ਆਪਸ਼ਨ, ਸੁੱਤ ਪਿਟਕ, ਵਿਨੈ ਪਿਟਕ ਤੇ ਅਭਿਧੰਮ ਪਿਟਕ। ਠੀਕ ਹੈ ਜੀ। ਹਾਂਜੀ, ਨੈਕਸਟ ਕੁਐਸਚਨ ਕਰਦੇ ਹਾਂ ਜੀ। Budh dhram ਦੇ ਚਾਰ ਸੱਚਾਂ ਵਿੱਚੋਂ ਜਿਹੜਾ ਪਹਿਲਾ ਸੱਚ ਸੀ ਉਹ ਕਿਹੜਾ ਹੈਗਾ? Budh dhram ਨੇ ਚਾਰ ਸੱਚ ਦੱਸੇ ਨੇ, ਉਹਨਾਂ ਦੇ ਵਿੱਚ ਜਿਹੜਾ ਪਹਿਲਾ ਸੱਚ ਆ ਉਹ ਕਿਹੜਾ ਜੀ? ਆਪਸ਼ਨ ਦੇਖ ਲਓ। ਇਹਦਾ ਕਰੈਕਟ ਆਨਸਰ ਹੈ ਜੀ ਬੀ ਆਪਸ਼ਨ, ਜੀਵਨ ਦੁੱਖਮਈ ਹੈ। ਠੀਕ ਹੈ। ਹਾਂਜੀ, ਨੈਕਸਟ ਕੁਐਸਚਨ ਹੈ ਜੀ। ਮਹਾਤਮਾ ਬੁੱਧ ਦੀ ਜਿਹੜੀ ਮੌਤ ਸੀ ਕਿੱਥੇ ਹੋਈ ਸੀਗੀ? ਉਹਨਾਂ ਦਾ ਜਿਹੜਾ ਜਨਮ ਸੀ ਉਹ ਸਭ ਨੂੰ ਪਤਾ ਹੀ ਹੈ ਵੀ ਕਿੱਥੇ ਹੋਇਆ ਸੀ, ਲੁੰਬਨੀ ਦੇ ਵਿੱਚ। ਠੀਕ ਹੈ। ਜਿਹੜੀ ਮੌਤ ਹੋਈ ਸੀ ਉਹ ਕਿੱਥੇ ਹੋਈ ਸੀ? ਆਪਸ਼ਨ ਦੇਖ ਸਕਦੇ ਹੋ ਤੁਸੀਂ। ਹਾਂਜੀ, ਇਹਦਾ ਕਰੈਕਟ ਆਨਸਰ ਆਊਗਾ ਜੀ ਏ ਆਪਸ਼ਨ, ਕੁਸ਼ੀਨਗਰ ਦੇ ਵਿੱਚ ਜਿਹੜੀ ਮਹਾਤਮਾ ਬੁੱਧ ਦੀ ਮੌਤ ਹੋਈ ਸੀ ਜੀ। ਠੀਕ ਹੈ। ਹਾਂਜੀ, ਨੈਕਸਟ ਕੁਐਸਚਨ ਦੇਖਦੇ ਹਾਂ ਜੀ।
Budh dhram ਵਿੱਚ ਤ੍ਰਿਰਤਨ ਵਿੱਚ ਕੀ ਕੀ ਸ਼ਾਮਲ ਹੈ? ਹਾਂਜੀ, Budh dhram ਦੇ ਵਿੱਚ ਤ੍ਰਿਰਤਨ ਦੇ ਵਿੱਚ ਕੀ ਕੀ ਸ਼ਾਮਲ ਹੈ? ਆਪਸ਼ਨ ਦੇਖ ਸਕਦੇ ਹੋ। ਹਾਂਜੀ, ਇਹਦਾ ਕਰੈਕਟ ਆਨਸਰ ਆਊਗਾ ਏ ਆਪਸ਼ਨ, ਬੁੱਧ, ਧੰਮ ਤੇ ਸੰਘ। ਠੀਕ ਹੈ ਜੀ। ਹਾਂਜੀ, ਨੈਕਸਟ ਕੁਐਸਚਨ ਦੇਖਦੇ ਹਾਂ ਜੀ। ਕਿਸ ਬੋਧੀ ਸੰਗੀਤੀ ਵਿੱਚ Budh dhram ਹੀਨਯਾਨ ਅਤੇ ਮਹਾਯਾਨ ਸੰਪਰਦਾਵਾਂ ਵਿੱਚ ਵੰਡਿਆ ਹੋਇਆ ਸੀ? ਕਿਸ ਬੋਧੀ ਸੰਗੀਤੀ ਵਿੱਚ ਜਿਹੜਾ Budh dhram ਸੀਗਾ ਉਹ ਦੋ ਸੰਪਰਦਾਵਾਂ ਦੇ ਵਿੱਚ ਵੰਡਿਆ ਗਿਆ ਸੀ? ਕਿਹੜੀਆਂ ਸੰਪਰਦਾਵਾਂ ਸੀ? ਹੀਨਯਾਨ ਤੇ ਮਹਾਯਾਨ। ਠੀਕ ਹੈ, ਕਿਹੜੀ ਬੋਧੀ ਆਪਣੀ ਸੰਗੀਤੀ ਸੀ ਜਾਂ ਸਮਿਤੀ ਸੀ? ਠੀਕ ਹੈ, ਹੁਣ ਕਈ ਵਾਰ ਪੇਪਰ ਦੇ ਵਿੱਚ ਧਿਆਨ ਨਾਲ ਕੁਐਸਚਨ ਨੂੰ ਵੀ ਧਿਆਨ ਨਾਲ ਪੜ੍ਹ ਲਿਆ ਕਰੋ। ਕਈ ਵਾਰ ਪੇਪਰ ਦੇ ਵਿੱਚ ਇਹ ਵੀ ਪੁੱਛਿਆ ਜਾਂਦਾ ਵੀ Budh dhram ਕਿਹੜੀਆਂ ਦੋ ਸੰਪਰਦਾਵਾਂ 'ਚ ਵੰਡਿਆ ਗਿਆ ਸੀਗਾ, ਹੈ ਨਾ। ਇੱਥੇ ਆਪਾਂ ਨੂੰ ਪੁੱਛ ਲਿਆ ਵੀ Budh dhram ਦੇ ਕਿਹੜੀ ਦੋ ਸੰਪਰਦਾਵਾਂ ਸੀ, ਉਹਨਾਂ ਦੇ ਨਾਮ ਦਿੱਤੇ ਵੀ ਹੀਨਯਾਨ ਤੇ ਮਹਾਯਾਨ, ਕਿਹੜੀ ਆਪਣੀ ਬੋਧੀ ਸੰਗਤੀ ਦੇ ਵਿੱਚ ਵੰਡਿਆ ਗਿਆ ਸੀ? ਹਾਂਜੀ, ਇਹਦਾ ਕਰੈਕਟ ਆਨਸਰ ਆਊਗਾ ਜੀ ਡੀ ਆਪਸ਼ਨ, ਚੌਥੀ ਬੋਧੀ ਸੰਗਤੀ ਦੇ ਵਿੱਚ। ਠੀਕ ਹੈ ਜੀ। ਹਾਂਜੀ, ਨੈਕਸਟ ਕੁਐਸਚਨ ਕਰਦੇ ਹਾਂ। ਅਸ਼ੋਕ ਨੇ Budh dhram ਦੇ ਪ੍ਰਚਾਰ ਲਈ ਕਿਸ ਨੂੰ ਸ੍ਰੀਲੰਕਾ ਭੇਜਿਆ ਸੀ? ਹਾਂਜੀ, ਅਸ਼ੋਕ ਨੇ Budh dhram ਦੇ ਹਾਂਜੀ Budh dhram ਦੇ ਪ੍ਰਚਾਰ ਲਈ ਕਿਸ ਨੂੰ ਸ੍ਰੀਲੰਕਾ ਭੇਜਿਆ ਸੀ ਜੀ? ਇਹਦਾ ਕਰੈਕਟ ਆਨਸਰ ਹੈ ਜੀ ਸੀ ਆਪਸ਼ਨ, ਮਹਿੰਦਰਾ ਤੇ ਸੰਘਮਿੱਤਰਾ ਨੂੰ। ਠੀਕ ਹੈ, Budh dhram ਦੇ ਜਿਹੜੇ ਚੇਲੇ ਸਭ ਤੋਂ ਵੱਡੇ ਉਹ ਕੌਣ ਸੀ? ਅਸ਼ੋਕ ਸੀਗੇ। ਠੀਕ ਹੈ ਜੀ। ਹਾਂਜੀ, ਨੈਕਸਟ ਕੁਐਸਚਨ ਦੇਖਦੇ ਹਾਂਗੇ। ਧਰਮ ਚੱਕਰ ਪਰਿਵਰਤਨ ਦਾ ਕੀ ਅਰਥ ਹੈ? ਧਰਮ ਚੱਕਰ ਪਰਿਵਰਤਨ ਦਾ ਕੀ ਅਰਥ ਹੈ ਜੀ? ਆਪਸ਼ਨ ਦੇਖ ਸਕਦੇ ਹੋ। ਇਹਦਾ ਕਰੈਕਟ ਆਨਸਰ ਆਊਗਾ ਜੀ ਸੀ ਆਪਸ਼ਨ, ਬੁੱਧ ਦੁਆਰਾ ਦਿੱਤਾ ਗਿਆ ਪਹਿਲਾ ਉਪਦੇਸ਼। ਠੀਕ ਹੈ। ਹਾਂਜੀ, ਨੈਕਸਟ ਕੁਐਸਚਨ ਦੇਖੋ ਜੀ। Budh dhram ਦੇ ਅਨੁਸਾਰ ਦੁੱਖ ਦਾ ਮੁੱਖ ਕਾਰਨ ਕੀ ਹੈ? ਹਰ ਇੱਕ ਦੇ ਜ਼ਿੰਦਗੀ 'ਚ ਦੁੱਖ ਹੁੰਦੇ ਨੇ, ਦੁੱਖ ਦਾ ਕਾਰਨ ਕੀ ਹੈ ਮੁੱਖ Budh dhram ਦੇ ਅਨੁਸਾਰ? ਉਹ ਕਹਿੰਦੇ ਸੀ ਵੀ ਜਿਹੜੀ ਇੱਛਾ ਗੀ, ਤ੍ਰਿਸ਼ਨਾ ਆਪਣੇ ਅੰਦਰ, ਉਹ ਆਪਣੇ ਕੀ ਹੈ, ਦੁੱਖ ਦਾ ਮੁੱਖ ਕਾਰਨ ਹੈ। ਠੀਕ ਹੈ। ਹਾਂਜੀ, ਨੈਕਸਟ ਕੁਐਸਚਨ ਦੇਖਦੇ ਹਾਂ। ਅਸ਼ਟਾਂਗ ਮਾਰਗ ਦਾ ਸੰਬੰਧ ਆ ਜਿਹੜਾ ਕਿਸ ਨਾਲ ਹੈ? ਅਸ਼ਟਾਂਗ ਮਾਰਗ ਦਾ ਸੰਬੰਧ ਕਿਸ ਨਾਲ ਹੈ ਜੀ? ਇਹ ਵੀ ਪਤਾ ਹੋਊ ਸਭ ਨੂੰ। ਇਹਦਾ ਕਰੈਕਟ ਆਨਸਰ ਹੈ ਜੀ ਏ ਆਪਸ਼ਨ, ਮੋਕਸ਼ ਪ੍ਰਾਪਤ ਕਰਨ ਦਾ ਮਾਰਗ ਹੈ ਅਸ਼ਟਾਂਗ ਮਾਰਗ। ਠੀਕ ਹੈ, ਸਾਰੇ ਕੁਐਸਚਨ ਬਹੁਤ ਇੰਪੋਰਟੈਂਟ ਨੇਗੇ, ਜ਼ਿਆਦਾ ਔਖੇ ਨਹੀਂ ਹੈਗੇ, ਪੇਪਰ ਦੇ ਵਿੱਚ ਅਕਸਰ ਇਹ ਪੁੱਛੇ ਜਾਂਦੇ ਆ। ਠੀਕ ਹੈ। ਹਾਂਜੀ, ਨੈਕਸਟ ਕੁਐਸਚਨ ਦੇਖਦੇ ਹਾਂ ਜੀ। ਕਿਸ ਬੋਧੀ ਸਾਹਿਤ ਵਿੱਚ ਸੰਘ ਦੇ ਨਿਯਮਾਂ ਦਾ ਵਰਣਨ ਹੈ? ਹਾਂਜੀ, ਕਿਸ ਬੋਧੀ ਸਾਹਿਤ ਦੇ ਵਿੱਚ ਸੰਘ ਦੇ ਨਿਯਮਾਂ ਦਾ ਵਰਣਨ ਹੈ ਜੀ? ਹਾਂਜੀ, ਇਹਦਾ ਕਰੈਕਟ ਆਨਸਰ ਆਊਗਾ, ਆਪਸ਼ਨ ਦੇਖ ਸਕਦੇ ਹੋ ਤੁਸੀਂ ਜੀ। ਇਹਦਾ ਕਰੈਕਟ ਆਨਸਰ ਹੈ ਬੀ ਆਪਸ਼ਨ, ਵਿਨੈ ਪਿਟਕ। ਠੀਕ ਹੈ। ਹਾਂਜੀ, ਨੈਕਸਟ ਕੁਐਸਚਨ ਦੇਖਦੇ ਹਾਂ। ਅਜੰਤਾ ਗੁਫਾਵਾਂ ਦਾ ਜਿਹੜਾ ਸੰਬੰਧ ਆ ਕਿਸ ਧਰਮ ਨਾਲ ਹੈ? ਇਹ ਵੀ ਪਤਾ ਹੋਊ ਕਿਹਦੇ ਬਾਰੇ ਆਪਾਂ ਪੜ੍ਹ ਰਹੇ ਹਾਂ, Budh dhram ਬਾਰੇ। ਠੀਕ ਹੈ, ਅਜੰਤਾ ਗੁਫਾਵਾਂ ਦਾ ਸੰਬੰਧ ਕਿਹਦੇ ਨਾਲ ਹੈ ਫਿਰ? Budh dhram ਨਾਲ ਹੈ, ਯਾਨੀ ਕਿ ਸੀ ਆਪਸ਼ਨ ਆਪਣਾ ਕਰੈਕਟ ਆਨਸਰ ਹੋ ਗਿਆ। ਹਾਂਜੀ, ਨੈਕਸਟ ਕੁਐਸਚਨ ਦੇਖੋ ਜੀ। ਬੋਧੀ ਰੁੱਖ ਜਿਹੜਾ ਬੋਧੀ ਰੁੱਖ ਸੀ ਜਿਸ ਹੇਠ ਬੁੱਧ ਨੂੰ ਗਿਆਨ ਪ੍ਰਾਪਤ ਹੋਇਆ ਸੀ, ਕਿਸ ਨਦੀ ਦੇ ਕਿਨਾਰੇ ਤੇ ਆ? ਹਾਂਜੀ, ਸਭ ਨੂੰ ਪਤਾ ਵੀ ਜਿਹੜਾ Budh dhram ਨੂੰ ਗਿਆਨ ਦੀ ਪ੍ਰਾਪਤ ਕਿਹੜੇ ਰੁੱਖ ਦੇ ਹੇਠਾਂ ਹੋਈ ਸੀ? ਬੋਧੀ ਰੁੱਖ। ਕਿੱਥੇ ਗਿਆਨ ਦੀ ਪ੍ਰਾਪਤੀ ਹੋਈ ਸੀ? ਬੋਧ ਗਿਆ ਦੇ ਵਿੱਚ, ਵੀ ਤੁਹਾਨੂੰ ਦੱਸਿਆ ਨਾ। ਜਿਹੜੇ ਬੋਧੀ ਰੁੱਖ ਸੀਗਾ ਕਿਹੜੀ ਨਦੀ ਦੇ ਕਿਨਾਰੇ ਤੇ ਸੀਗਾ? ਹਾਂਜੀ, ਇਹਦਾ ਕਰੈਕਟ ਆਨਸਰ ਆਪਸ਼ਨ ਦੇਖ ਸਕਦੇ ਹੋ। ਹਾਂਜੀ, ਕਰੈਕਟ ਆਨਸਰ ਹੈ ਜੀ ਬੀ ਆਪਸ਼ਨ, ਨਿਰੰਜਨਾ। ਠੀਕ ਹੈ। ਹਾਂਜੀ, ਨੈਕਸਟ ਕੁਐਸਚਨ ਦੇਖਦੇ ਹਾਂ ਜੀ। Budh dhram ਦੇ ਅਨੁਸਾਰ ਜਿਹੜਾ ਮੱਧਮ ਮਾਰਗ ਦਾ ਕੀ ਅਰਥ ਆ? ਠੀਕ ਹੈ, Budh dhram ਦੇ ਅਨੁਸਾਰ ਜਿਹੜਾ ਮੱਧਮ ਮਾਰਗ ਹੈ ਉਹਦਾ ਕੀ ਅਰਥ ਹੈ ਜੀ? ਹਾਂਜੀ, ਇਹਦਾ ਕਰੈਕਟ ਆਨਸਰ ਹੋਊਗਾ, ਆਪਸ਼ਨ ਦੇਖ ਲਓ। ਇਹਦਾ ਕਰੈਕਟ ਆਨਸਰ ਜੀ ਏ ਆਪਸ਼ਨ, ਅਤਿਅੰਤ ਭੋਗ ਅਤੇ ਅਤਿਅੰਤ ਤਪੱਸਿਆ ਦੇ ਵਿਚਕਾਰ ਦਾ ਰਸਤਾ ਹੁੰਦਾ ਮੱਧਮ ਮਾਰਗ। ਠੀਕ ਹੈ। ਹਾਂਜੀ, ਨੈਕਸਟ ਕੁਐਸਚਨ ਦੇਖਦੇ ਹਾਂ। ਕਿਸ ਰਾਜੇ ਦੇ ਸ਼ਾਸਨ ਕਾਲ ਦੌਰਾਨ ਤੀਜੀ ਬੋਧੀ ਸੰਗਤੀ ਹੋਈ ਸੀ? ਹਾਂਜੀ, ਇਹ ਪਤਾ ਹੀ ਹੈ ਵੀ Budh dhram ਦੇ ਸਮੇਂ ਕਿਹੜਾ ਰਾਜਾ ਸੀ ਜ਼ਿਆਦਾਤਰ ਜਿਹੜਾ ਸ਼ਾਸਨ ਕਰਕੇ ਗਿਆ, ਉਹ ਸੀਗਾ ਅਸ਼ੋਕ। ਠੀਕ ਹੈ, ਤਾਂ ਜਿਹੜੀ ਤੀਜੀ ਬੋਧੀ ਸੰਗਤੀ ਹੋਈ ਹੈ ਉਹ ਕਿਸ ਰਾਜੇ ਸ਼ਾਸਨ ਕਾਲ ਦੌਰਾਨ ਹੋਈ ਹੈ? ਅਸ਼ੋਕ ਦੇ ਦੌਰਾਨ। ਠੀਕ ਹੈ, B option is correct answer. ਹਾਂਜੀ, ਨੈਕਸਟ ਕੁਐਸਚਨ ਹੈ ਜੀ। Budh dhram ਦਾ ਸਭ ਤੋਂ ਵੱਡਾ ਸਤੂਪ ਕਿਹੜਾ ਹੈ? ਇਹ ਪਤਾ ਹੋਊ ਸਭ ਨੂੰ, Budh dhram ਦਾ ਸਭ ਤੋਂ ਵੱਡਾ ਸਤੂਪ ਕਿਹੜਾ ਹੈ? ਇਹਦਾ ਕਰੈਕਟ ਆਨਸਰ ਹੈ ਜੀ ਡੀ ਆਪਸ਼ਨ, ਕੇਸਰੀਆ ਸਤੂਪ। ਠੀਕ ਹੈ ਜੀ। ਹਾਂਜੀ, ਨੈਕਸਟ ਐਂਡ ਲਾਸਟ ਕੁਐਸਚਨ ਹੈ ਜੀ ਇਸ ਆਪਣੇ ਅੱਜ ਦੀ ਵੀਡੀਓ ਦੇ ਨਾਲ ਰਿਲੇਟਡ। ਹਾਂਜੀ, ਦੇਖੋ ਨੈਕਸਟ ਕੁਐਸਚਨ, Budh dhram ਦੇ ਪਵਿੱਤਰ ਗ੍ਰੰਥ ਕਿਸ ਭਾਸ਼ਾ ਵਿੱਚ ਲਿਖੇ ਗਏ ਸਨ? ਇਹ ਪਤਾ ਹੋਊ ਸਭ ਨੂੰ, ਬਹੁਤ ਇੰਪੋਰਟੈਂਟ ਕੁਐਸਚਨ ਹੈ ਜੀ। ਵੀ ਜਿਹੜੇ Budh dhram ਦੇ ਪਵਿੱਤਰ ਗ੍ਰੰਥ ਸੀ ਕਿਹੜੀ ਭਾਸ਼ਾ ਦੇ ਵਿੱਚ ਲਿਖੇ ਗਏ ਸੀ ਜੀ? ਇਹਦਾ ਕਰੈਕਟ ਆਨਸਰ ਬੀ ਆਪਸ਼ਨ, ਪਾਲੀ ਭਾਸ਼ਾ ਦੇ ਵਿੱਚ। ਠੀਕ ਹੈ ਜੀ। ਹਾਂਜੀ, ਨੈਕਸਟ ਵੀਡੀਓ ਦੇ ਵਿੱਚ ਆਪਾਂ ਨੈਕਸਟ ਟੌਪਿਕ ਲੈ ਕੇ ਆਵਾਂਗੇ ਜੀ। ਧੰਨਵਾਦ ਜੀ।